ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ ਸਿੱਖਾਂਗੇ ਸ਼ਬਦਾਂ ਵਿੱਚ ਲਿਖਣਾ। ਕਿਸੇ ਦਿੱਤੀ ਹੋਈ ਸੰਖਿਆ ਨੂੰ ਸ਼ਬਦਾਂ ਵਿੱਚ ਲਿਖਣਾ ਸਿੱਖਾਂਗੇ, ਪੰਜਾਬੀ ਵਿੱਚ ਲਿਖਣਾ ਸਿੱਖਾਂਗੇ। ਸਾਹਮਣੇ ਤੁਸੀਂ ਇੱਕ ਸੰਖਿਆ ਲਿਖੀ ਹੋਈ ਦੇਖ ਰਹੇ ਹੋ, ਦੂਏ ਸਿਫਰ 20। ਹੁਣ 20 ਨੂੰ ਜੇ ਸ਼ਬਦਾਂ ਵਿੱਚ ਲਿਖਣਾ ਹੋਵੇ ਤਾਂ ਅਸੀਂ ਇਸ ਤਰ੍ਹਾਂ ਲਿਖਦੇ ਹਾਂ, ਵਾਵੇ ਬਿਹਾਰੀ ਹਾਹਾ 20। ਇਸ ਤਰ੍ਹਾਂ ਦੇ ਜਿਹੜੇ ਸਵਾਲ ਹੈਗੇ ਆ ਹਮੇਸ਼ਾ ਤੁਹਾਡੀ ਪੰਜਵੀਂ ਜਮਾਤ ਦੇ ਪੇਪਰਾਂ ਦੇ ਵਿੱਚ ਆਉਂਦੇ ਆ। ਪੰਜ ਪਾਠ ਆ ਅਭਿਆਸ 1.1, ਇਹਦਾ ਤੀਸਰਾ ਸਵਾਲ ਹੈ ਸ਼ਬਦਾਂ ਵਿੱਚ ਲਿਖੋ। ਸੰਖਿਆਵਾਂ ਲਿਖੀਆਂ ਹੋਣਗੀਆਂ, ਉਹਨਾਂ ਨੂੰ ਤੁਸੀਂ ਸ਼ਬਦਾਂ ਵਿੱਚ ਲਿਖਣਾ, ਪੰਜਾਬੀ ਵਿੱਚ ਲਿਖਣਾ, ਉਹ ਅੱਜ ਆਪਾਂ ਲਿਖਣਾ ਸਿੱਖਾਂਗੇ। ਹਾਂਜੀ ਬੱਚਿਓ, ਤੁਹਾਡੀ ਗਣਿਤ ਦੀ ਪੁਸਤਕ ਦੇ ਵਿੱਚ ਅਭਿਆਸ 1.1 ਦਾ ਤੀਸਰਾ ਸਵਾਲ ਹੈ ਸ਼ਬਦਾਂ ਵਿੱਚ ਲਿਖੋ। ਉਹਦੇ ਅੱਗੇ 7 ਪਾਰਟਸ ਹੈ। ਇਹ ਭਾਗ ਦੇ ਵਿੱਚ ਆਹ ਇੱਕ ਸੰਖਿਆ ਦਿੱਤੀ ਹੈ, ਅਸੀਂ ਇਹਨੂੰ ਸ਼ਬਦਾਂ ਵਿੱਚ ਲਿਖਣਾ, ਪੰਜਾਬੀ ਵਿੱਚ ਲਿਖਣਾ ਸਿੱਖਣਾ ਵਾ। ਤਾਂ ਬਹੁਤ ਹੀ ਆਸਾਨ ਆ ਬੱਚਿਓ, ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਪਹਿਲੀ ਸਿਫਰ ਇਕਾਈ ਦੀ ਹੈ, ਦੂਸਰੀ ਦਹਾਈ ਦੀ, ਤੀਸਰੀ ਸੈਂਕੜੇ ਦੀ ਤੇ ਚੌਥੀ ਆ ਗਈ ਹਜ਼ਾਰ ਦੀ। ਤਾਂ ਆਹ ਜਿਹੜੀਆਂ ਪਹਿਲੀਆਂ ਦੋ ਸਿਫਰਾਂ ਹੈਗੀਆਂ ਇਕਾਈ ਤੇ ਦਹਾਈ ਦੀਆਂ, ਇਹ ਹੈਗੀਆਂ ਕੱਲੀਆਂ ਹੀ ਸਿਫਰਾਂ। ਤੇ ਤੀਸਰੀ ਜਿਹੜੀ ਸਿਫਰ ਹੁੰਦੀ ਹੈ ਸੈਂਕੜੇ ਦੀ ਹੁੰਦੀ ਹੈ, ਇਹ 100 ਵਾਲੀ ਹੁੰਦੀ ਹੈ। ਯਾਨੀ ਇਸ ਸਿਫਰ ਦੇ ਥੱਲੇ ਜਿਹੜਾ ਅੰਕ ਲਿਖਿਆ ਹੋਊਗਾ ਉਹਨੂੰ 100, ਉਹਦੇ ਨਾਲ 100 ਲਗਾਵਾਂਗੇ। ਜਿਵੇਂ 4 ਲੱਗਿਆ ਹੋਇਆ ਤਾਂ ਇਹ ਬਣ ਗਿਆ 400। ਜਿਹੜੀਆਂ ਅਗਲੀਆਂ ਦੋ ਸਿਫਰ ਹੁੰਦੀਆਂ ਹੈਗੀਆਂ ਉਹ ਹਜ਼ਾਰ ਵਾਲੀਆਂ ਹੁੰਦੀਆਂ ਹੈਗੀਆਂ। ਤੀਸਰੀ 100 ਵਾਲੀ, ਇਹ ਕੱਲੀਆਂ ਹੁੰਦੀਆਂ ਪਹਿਲੀਆਂ ਦੋ, ਤੀਸਰੀ 100 ਵਾਲੀ ਤੇ ਅਗਲੀਆਂ ਜਿਹੜੀਆਂ ਦੋ ਹਜ਼ਾਰ ਵਾਲੀਆਂ ਹੁੰਦੀਆਂ। ਤਾਂ ਹੁਣ ਆਪਾਂ ਜਦੋਂ ਸ਼ਬਦਾਂ ਵਿੱਚ ਲਿਖਣਾ ਸ਼ੁਰੂ ਕਰਨਾ ਤਾਂ ਖੱਬੇ ਪਾਸਿਓਂ ਲਿਖਣਾ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਦੇਖਾਂਗੇ ਕਿ ਹਜ਼ਾਰ ਵਾਲੀਆਂ ਸਿਫਰਾਂ ਦੇ ਥੱਲੇ ਕੀ ਲੱਗਿਆ ਹੋਇਆ। ਹਜ਼ਾਰ ਵਾਲੀਆਂ ਸਿਫਰਾਂ ਦੇ ਥੱਲੇ 2 ਲੱਗਿਆ ਹੋਇਆ, ਤਾਂ ਅਸੀਂ ਲਿਖ ਦਿਆਂਗੇ 2 ਨੂੰ ਸ਼ਬਦਾਂ 'ਚ ਲਿਖ ਦਿਆਂਗੇ ਤੇ 2 ਦੇ ਨਾਲ ਲਗਾ ਦਿਆਂਗੇ 1000। ਇਹ ਬਣ ਗਿਆ 2000। ਫਿਰ ਇਸ ਤੋਂ ਬਾਅਦ ਜਿਹੜੀ ਤੀਸਰੀ ਸਿਫਰ ਹੈ ਸੈਂਕੜੇ ਵਾਲੀ, ਉਹਦੇ ਥੱਲੇ ਕੀ ਲਿਖਿਆ ਹੈ? 4। 4 ਦੇ ਨਾਲ ਲਗਾ ਦਿਆਂਗੇ 100। 400, 2400। ਤੇ ਕੱਲੀਆਂ ਸਿਫਰਾਂ ਦੇ ਥੱਲੇ ਕੀ ਲਿਖਿਆ ਹੋਇਆ? 62। ਤਾਂ ਫਿਰ 62 ਨੂੰ ਕੱਲੇ ਲਿਖ ਦੇਣਾ ਹੈਗਾ। ਤਾਂ ਅਸੀਂ ਇਸ ਸੰਖਿਆ ਨੂੰ ਸ਼ਬਦਾਂ ਵਿੱਚ ਲਿਖ ਦਿੱਤਾ 2462।
ਹਾਂਜੀ ਬੱਚਿਓ, ਆਓ ਹੁਣ ਆਪਾਂ ਕਰਕੇ ਦੇਖਦੇ ਹਾਂ ਤੀਸਰੇ ਸਵਾਲ ਦਾ ਬੀ ਭਾਗ। ਸੰਖਿਆ ਦਿੱਤੀ ਹੈ, ਇਹਦੇ ਅੰਕਾਂ ਨੂੰ ਪਹਿਲਾਂ ਖੁੱਲ੍ਹੇ ਖੁੱਲ੍ਹੇ ਲਿਖ ਦਿੱਤਾ, ਉੱਪਰ ਸਿਫਰਾਂ ਪਾਤੀਆਂ, ਇਕਾਈ ਦਹਾਈ ਦੀਆਂ ਕੱਲੀਆਂ ਸਿਫਰਾਂ ਪਾਤੀਆਂ, ਸੈਂਕੜੇ 100 ਵਾਲੀ ਪਾਤੀ ਤੇ ਹਜ਼ਾਰ ਵਾਲੀਆਂ। ਹੁਣ ਫਿਰ ਦੇਖਣਾ ਕਿ ਹਜ਼ਾਰ ਵਾਲੀਆਂ ਦੋ ਸਿਫਰਾਂ ਦੇ ਥੱਲੇ ਕੀ ਲੱਗਿਆ। ਲੱਗਿਆ ਹੈ 8, ਤਾਂ ਬਣ ਜਾਏਗਾ 8000। ਫਿਰ 100 ਵਾਲੀ ਸਿਫਰ ਦੇ ਥੱਲੇ ਕੀ ਲੱਗਿਆ? 9, 900, 8900। ਤੇ ਕੱਲੀਆਂ ਸਿਫਰਾਂ, ਇਕਾਈ ਦਹਾਈ ਦੀਆਂ ਸਿਫਰਾਂ ਥੱਲੇ, ਕੱਲੀਆਂ ਸਿਫਰਾਂ ਥੱਲੇ ਕੀ ਲੱਗਿਆ? 88, 80, 8, 88, ਤਾਂ ਬਣ ਗਿਆ 8988। ਅਗਲੇ ਸਮ ਨੂੰ ਥੋੜ੍ਹਾ ਜਿਹਾ ਧਿਆਨ ਦੇ ਕੇ ਸਮਝ ਲਿਓ। ਆਹ ਸੰਖਿਆ ਦਿੱਤੀ ਹੈ ਸੀ ਭਾਗ ਦੇ ਵਿੱਚ, ਤਾਂ ਅਸੀਂ ਖੁੱਲ੍ਹੇ ਖੁੱਲ੍ਹੇ ਅੰਕ ਲਿਖ ਦਿੱਤੇ ਤੇ ਹੁਣ ਇਕਾਈ ਦਹਾਈ ਕੱਲੀਆਂ ਸਿਫਰਾਂ ਦੇ ਥੱਲੇ 50 ਪਿਆ ਹੋਇਆ, ਸੈਂਕੜੇ 100 ਵਾਲੀ ਸਿਫਰ ਦੇ ਥੱਲੇ ਸਿਫਰ ਹੈ ਤੇ ਹਜ਼ਾਰ ਵਾਲੀਆਂ ਸਿਫਰਾਂ ਦੇ ਥੱਲੇ ਪਿਆ ਹੋਇਆ 19, ਤਾਂ ਇਹ ਬਣ ਜਾਏਗਾ 19,000। 100 ਵਾਲੀ ਸੈਂਕੜੇ ਵਾਲੀ ਸਿਫਰ ਦੇ ਥੱਲੇ ਸਿਫਰ ਪਈ ਹੋਈ ਹੈ ਤੇ ਇਹਨੂੰ ਛੱਡ ਦੇਣਾ ਆਪਾਂ, ਸਿਫਰ 100 ਨਹੀਂ ਪਾਉਣਾ। ਅੱਗੇ ਪਾ ਦਿੰਦੇ ਨਾ 500, 600, ਸਿਫਰ 100 ਨਹੀਂ ਪਾਉਣਾ, ਇਹਨੂੰ ਛੱਡ ਦੇਣਾ ਜੇ ਸਿਫਰ ਪਈ ਹੈ। ਤਾਂ ਉਸ ਤੋਂ ਬਾਅਦ ਆ ਗਈ ਕੱਲੀਆਂ ਸਿਫਰਾਂ ਦੀ ਵਾਰੀ, ਇਕਾਈ ਦਹਾਈ ਦੀ ਵਾਰੀ, ਤਾਂ ਇਹਨਾਂ ਦੇ ਥੱਲੇ ਪਿਆ ਹੋਇਆ 50, ਤਾਂ ਬਣ ਜਾਏਗਾ 19,050। ਤਾਂ ਸਾਡਾ ਆਨਸਰ ਆ ਗਿਆ 19,050। ਇਸੇ ਤਰ੍ਹਾਂ ਬੱਚਿਓ ਡੀ ਪਾਰਟ ਦੇ ਵਿੱਚ ਵੀ ਸੰਖਿਆ ਦਿੱਤੀ ਹੈ, ਤਾਂ ਇਸ ਦੇ ਵਿੱਚ ਵੀ ਦੇਖਦੇ ਹਾਂ ਕਿ ਇਕਾਈ ਦਹਾਈ ਦੀਆਂ ਸਿਫਰਾਂ ਥੱਲੇ 6 ਪਿਆ ਹੋਇਆ, 100 ਸੈਂਕੜੇ ਵਾਲੀ ਸਿਫਰ ਦੇ ਥੱਲੇ ਸਿਫਰ ਪਈ ਹੋਈ ਹੈ, ਹਜ਼ਾਰ ਵਾਲੀਆਂ ਸਿਫਰਾਂ ਦੇ ਥੱਲੇ ਪਿਆ ਹੋਇਆ 33, ਤਾਂ ਇਹ ਬਣ ਜਾਏਗਾ 33,000, ਸਿਫਰ ਹੋਣ ਕਰਕੇ ਛੱਡ ਦੇਣਾ, ਕੱਲੀਆਂ ਸਿਫਰਾਂ ਦੇ ਥੱਲੇ ਪਿਆ ਹੋਇਆ 6 ਇਕੱਲਾ, ਤਾਂ ਬਣ ਜਾਏਗਾ 33,006। ਤਾਂ ਇਹ ਸੰਖਿਆ ਜਿਹੜੀ ਸ਼ਬਦਾਂ ਵਿੱਚ ਲਿਖੀ ਅਸੀਂ, ਇਹ ਬਣ ਗਈ 33,006। ਤੀਸਰੇ ਸਵਾਲ ਦੇ ਅਗਲੇ ਤਿੰਨ ਪਾਰਟ ਤੁਸੀਂ ਆਪ ਕਰਕੇ ਦੇਖਣੇ ਆ, ਜਿਸ ਤਰ੍ਹਾਂ ਮੈਂ ਸਮਝਾਏ ਆ। ਦਿੱਤੀ ਹੋਈ ਸੰਖਿਆ ਦੇ ਉੱਪਰ ਸਿਫਰਾਂ ਪਾ ਲੈਣੀਆਂ, ਫਿਰ ਦੇਖਣਾ ਕਿ ਕੱਲੀਆਂ ਸਿਫਰਾਂ ਇਕਾਈ ਦਹਾਈ ਦੇ ਥੱਲੇ ਕੀ ਹੈ, 100 ਵਾਲੀ ਸਿਫਰ ਦੇ ਨੀਚੇ ਕੀ ਹੈ ਤੇ ਹਜ਼ਾਰ ਵਾਲੀਆਂ ਸਿਫਰਾਂ ਨੀਚੇ ਕੀ ਹੈ, ਤਾਂ ਬਣੇਗਾ ਇਹ 20,198। ਇਸੇ ਤਰ੍ਹਾਂ ਐਫ ਪਾਰਟ ਦੇ ਵਿੱਚ 59,045 ਬਣੂਗਾ ਜੀ, ਸਿਫਰ 100 ਨਹੀਂ ਬਣੂਗਾ, ਛੱਡ ਦੇਣਾ, 59,045। ਤਾਂ ਇਸੇ ਤਰ੍ਹਾਂ ਜੀ ਪਾਰਟ ਦੇ ਵਿੱਚ 68,390। ਇਹ ਸਮ ਵਾਰ-ਵਾਰ ਕਰਕੇ ਦੇਖਿਓ, ਹਮੇਸ਼ਾ ਇਹ ਪੇਪਰਾਂ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਸਵਾਲ ਹੈਗੇ ਆ ਇਹ ਆਉਂਦੇ ਆ। ਪਰ ਇਹਨਾਂ ਸਵਾਲਾਂ ਨੂੰ ਕਰਨ ਤੋਂ ਪਹਿਲਾਂ ਇੱਕ ਗੱਲ ਦਾ ਧਿਆਨ ਬੱਚਿਓ ਰੱਖਣਾ ਕਿ ਤੁਹਾਨੂੰ 100 ਤੱਕ ਗਿਣਤੀ ਸ਼ਬਦਾਂ ਵਿੱਚ ਆਉਣੀ ਚਾਹੀਦੀ ਹੈ। 1 ਤੋਂ ਲੈ ਕੇ 100 ਤੱਕ, 100, ਹਜ਼ਾਰ, ਲੱਖ, ਕਰੋੜ ਵੀ ਤੁਹਾਨੂੰ ਲਿਖਣਾ ਆਉਣਾ ਚਾਹੀਦਾ।